ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਪਹਿਲਾਂ ਵੀ ਆਪਾਂ ਨੇ ਇਹ ਵੀਡੀਓ ਪਾਈ ਸੀਗੀ ਬਿਲਕੁਲ ਇਹਦੇ ਨਾਲ ਦੀ, ਪਰ ਅੱਜ ਥੋੜੀ ਜੀ ਅਲੱਗ ਹੈਗੀ, ਕਿਉਂਕਿ ਮੈਨੂੰ ਬਹੁਤ ਭੈਣ ਭਰਾ ਦੁਬਾਰਾ ਤੋਂ ਮੈਸੇਜ ਕਰ ਰਹੇ ਨੇ ਕਿ ਦੀਦੀ ਤੁਸੀਂ ਇਸ ਵਿਸ਼ੇ ਤੇ ਵੀਡੀਓ ਜ਼ਰੂਰ ਪਾਓ। ਦੇਖੋ, ਪਹਿਲਾਂ ਹੁੰਦੇ ਸੀ ਘਰਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਮੁੰਡੇ ਕੁੜੀਆਂ ਹਨਾ, ਤੇ ਉਹ ਸਾਰਿਆਂ ਦੇ ਵਿਆਹ ਹੋ ਜਾਂਦੇ ਸੀ। ਪਰ ਅੱਜ ਕੱਲ ਇੱਕ ਇੱਕ ਬੱਚਾ ਆਪਣੇ ਕੋਲੇ, ਉਹਦਾ ਵੀ ਵਿਆਹ ਨਹੀਂ ਹੋ ਰਿਹਾ ਹੈਗਾ। ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ, ਇਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕਰ ਚੁੱਕੀ ਹਾਂ ਹਨਾ। ਕਿਉਂਕਿ ਅੱਜ ਕੱਲ ਆਪਾਂ ਡਰਦੇ ਹਾਂ, ਲੜਕੇ ਵਾਲੇ ਲੜਕੀ ਵਾਲੇ ਤੋਂ ਡਰੀ ਜਾਂਦੇ ਨੇ, ਲੜਕੀਆਂ ਵਾਲੇ ਲੜਕੇ ਵਾਲੇ ਤੋਂ ਡਰੀ ਜਾਂਦੇ ਨੇ, ਕਿਉਂਕਿ ਸਮਾਜ ਦਾ ਜਿਹੜਾ ਸਿਸਟਮ ਹੈ ਬਹੁਤ ਖਰਾਬ ਹੋ ਚੁੱਕਿਆ ਹੈਗਾ ਹਨਾ। ਹਰ ਇੱਕ ਚਾਹੁੰਦੇ ਕਿ ਸਾਡੇ ਘਰ ਅਜਿਹੀ ਨੂੰਹ ਆਵੇ ਜਿਹੜੀ ਕਿ ਸਾਡੇ ਪਰਿਵਾਰ ਨੂੰ ਜੋੜ ਕੇ ਰੱਖੇ, ਸਾਡੀ ਸੇਵਾ ਕਰੇ ਹਨਾ। ਤੇ ਜੀਵਨ ਸਾਥੀ ਵੀ ਹਰ ਕੋਈ ਇਦਾਂ ਦਾ ਚਾਹੁੰਦਾ ਵੀ ਜਿਹੜਾ ਕਿ ਮੇਰੇ ਜ਼ਿੰਦਗੀ ਭਰ ਮੇਰੇ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੇ। ਪਰ ਬਾਅਦ ਦੇ ਵਿੱਚ ਹਨਾ, ਮਾਡਰਨ ਬਣਨ ਦੇ ਚੱਕਰ ਦੇ ਵਿੱਚ ਅੱਜ ਕੱਲ ਆਪਾਂ ਸਾਰੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਚੁੱਕੇ ਆਂਗੇ। ਨਾ ਬਜ਼ੁਰਗਾਂ ਦਾ ਸਤਿਕਾਰ, ਨਾ ਪਤੀ ਦਾ ਸਤਿਕਾਰ, ਨਾ ਪਤਨੀ ਦਾ ਸਤਿਕਾਰ। ਸਤਿਕਾਰ ਨਾਂ ਦੀ ਚੀਜ਼ ਤੇ ਪਿਆਰ ਨਾਂ ਦੀ ਚੀਜ਼ ਤਾਂ ਬਿਲਕੁਲ ਖਤਮ ਹੀ ਹੋ ਚੁੱਕੀ ਹੈਗੀ। ਅੱਜ ਕੱਲ ਸਿਰਫ ਆਪਾਂ ਕੀ ਕਰਦੇ ਹਾਂ, ਬਰਾਬਰੀ। ਪਤਨੀ ਕਹਿੰਦੀ ਹੈ ਮੈਂ ਇਹਦੇ ਬਰਾਬਰ ਕਮਾਉਣੀ ਆ, ਮੈਂ ਇਹਦੇ ਬਰਾਬਰ ਚੱਲਾਂ, ਪਤੀ ਕਹਿੰਦਾ ਮੈਂ ਜ਼ਿਆਦਾ ਕਰਦਾ, ਵੀ ਇਹ ਚੀਜ਼ਾਂ 'ਚ ਆਪਾਂ ਉਲਝ ਕੇ ਰਹਿ ਗਏ ਆਂਗੇ। ਇਸ ਗੱਲ ਤੋਂ ਮੇਰਾ ਛੋਟਾ ਭਰਾ ਵੀ ਬਹੁਤ ਡਰਦਾ ਸੀਗਾ ਹਨਾ। ਜਿਹੜੀ ਮੈਂ ਪਹਿਲਾਂ ਵੀਡੀਓ ਬਣਾ ਕੇ ਤੁਹਾਨੂੰ ਦੱਸੀ ਸੀਗੀ ਵੀ ਤੁਸੀਂ ਇਹ ਇਹ ਚੀਜ਼ਾਂ ਕਰ ਲਓ, ਕਿਉਂਕਿ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਨੇਗੀਆਂ ਹਨਾ। ਜਾਂ ਫਿਰ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰੋਗੇ, ਦੇਖੋ ਗੁਰੂ ਸਾਹਿਬ ਤੋਂ ਤਾਂ ਕੋਈ ਵੱਡਾ ਹੈ ਨਹੀਂਗਾ। ਕਰਨ ਵਾਲੇ, ਕਰਮ ਲਿਖਣ ਵਾਲੇ, ਸੰਜੋਗ ਮਿਲਾਉਣ ਵਾਲੇ, ਮਿਟਾਉਣ ਵਾਲੇ ਸਾਰੇ ਗੁਰੂ ਸਾਹਿਬ ਜੀ ਨੇ। ਇਸੇ ਤਰੀਕੇ ਨਾਲ ਜਦੋਂ ਮੈਂ ਅਸੀਂ ਵੀ ਮੇਰੇ ਭਰਾ ਨੂੰ ਕਹਿੰਦੇ ਹੁੰਦੇ ਸੀਗੇ ਹਨਾ ਵੀ ਤੂੰ ਵਿਆਹ ਕਰਵਾ ਲੈ, ਤਾਂ ਉਹ ਕਹਿ ਦਿੰਦਾ ਸੀਗਾ ਵੀ ਨਹੀਂ। ਅੱਜ ਕੱਲ ਹਰ ਇੱਕ ਮੁੰਡਾ ਡਰਦਾ ਹੈਗਾ, ਜਿਹਨੂੰ ਮਰਜ਼ੀ ਸੀੜ ਲਿਓ ਤੁਸੀਂ, ਹਰ ਇੱਕ ਡਰਦਾ ਹੈਗਾ। ਉਹ ਕਹਿੰਦਾ ਵੀ ਨਹੀਂ, ਇਹਦੇ ਨਾਲੋਂ ਤਾਂ ਮੈਂ ਹਨਾ ਕੁਆਰੇ ਹੀ ਚੰਗਾ ਗਾ। ਪਰ ਜੀਵਨ ਸਾਥੀ ਬਿਨਾਂ ਹਨਾ ਜ਼ਿੰਦਗੀ ਨਹੀਂ ਲੰਘਦੀ। ਇਹ ਜਿਹੜੀ ਜ਼ਿੰਦਗੀ ਹੈਗੀ, ਸਮਾਜ ਦੀ ਅੱਗੇ ਉਤਪਤੀ ਹੋਣੀ ਹੈ, ਜੀਵਨ ਸਾਥੀ ਦੀ ਜ਼ਰੂਰ ਜ਼ਰੂਰਤ ਹੈ, ਹਰ ਇੱਕ ਨੂੰ ਜ਼ਰੂਰਤ ਹੈ। ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਉਦੋਂ ਤੋਂ ਹੀ ਮਾਂ-ਬਾਪ ਸੁਪਨੇ ਸਜਾਉਣ ਲੱਗ ਜਾਂਦੇ ਨੇ, ਮੇਰਾ ਧੀ ਜਾਂ ਪੁੱਤ ਵਿਆਹਿਆ ਜਾਊਗਾ, ਮੇਰੇ ਨੂੰਹ ਆਊਗੀ ਹਨਾ, ਉਹ ਮੈਂ ਸਾਡੀ ਸੇਵਾ ਕਰੂਗੀ, ਫਿਰ ਅਸੀਂ ਐਦਾਂ ਹੋਊਗਾ, ਸਾਡਾ ਵੰਸ਼ ਅੱਗੇ ਵਧੂਗਾ ਨਾ। ਇਹ ਚੀਜ਼ਾਂ ਦਾ ਬਹੁਤ ਮਾਵਾਂ ਨੂੰ ਵੀ ਬਹੁਤ ਚਾਅ ਹੁੰਦਾ ਹੈ। ਅੱਜ ਮੈਂ ਤੁਹਾਡੇ ਨਾਲ ਆਪਦੀ ਹੱਡ ਬੀਤੀ ਜਿਹੜੀ ਹੈ ਉਹ ਸਾਂਝੀ ਕਰ ਰਹੀ ਹਾਂ, ਕਿਉਂਕਿ ਪਹਿਲਾਂ ਮੈਂ ਜਿਹੜੀ ਵੀਡੀਓ ਬਣਾਈ ਸੀ ਉਹਦੇ ਵਿੱਚ ਟੋਟਕੇ ਦੱਸੇ ਸੀਗੇ ਹਨਾ। ਕਈ ਭੈਣ ਭਰਾ ਕਹਿੰਦੇ ਨੇ ਮੈਨੂੰ, ਕਹਿੰਦੇ ਨੇ ਦੀਦੀ ਤੁਸੀਂ ਅੰਮ੍ਰਿਤ ਛਕ ਕੇ ਹਨਾ ਟੋਟਕਿਆਂ ਤੇ ਵਿਸ਼ਵਾਸ ਰੱਖਦੇ ਹੋ ਨਾ। ਗੱਲ ਟੋਟਕਿਆਂ ਦੀ ਨਹੀਂ ਹੁੰਦੀ, ਗੱਲ ਵੱਡਿਆਂ ਦੇ ਕਹੇ ਦੀ ਹੁੰਦੀ, ਕਿਉਂਕਿ ਵੱਡਿਆਂ ਨੇ ਉਸ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਇਆ ਹੁੰਦਾ ਤੇ ਆਪਾਂ ਉਸ ਨੂੰ ਅਪਣਾ ਲਾਂਗੇ, ਇਹਦੇ ਵਿੱਚ ਹਨਾ ਫਰਕ ਕੀ ਹੈ। ਸਿਰਫ ਇੱਕ ਨਾ ਉਹ ਪੱਖ ਨਾ ਦੇਖਿਆ ਕਰੋ ਵੀ ਬੋਲਿਆ ਕੀ ਹੈ, ਉਸ ਚੀਜ਼ ਨੂੰ ਇਹ ਦੇਖਿਆ ਕਰੋ ਵੀ ਇਹ ਸਿੱਖਿਆ ਕਿੱਥੋਂ ਹੈ, ਅਗਰ ਇਹਨਾਂ ਨੇ ਕਿਤੋਂ ਇਹ ਕੀਤਾ ਹੋਇਆ ਤਾਂਹੀਓ ਕਿਹਾ ਨਾ। ਬਾਕੀ ਅੱਜ ਕੱਲ ਸਾਰੇ ਇਹ ਚਾਹੁੰਦੇ ਆ ਹਨਾ ਵੀ ਮੇਰਾ ਆਪਣੇ ਆਪ ਹੀ ਕੰਮ ਬਣੀ ਜਾਵੇ। ਅੱਜ ਮੈਂ ਤੁਹਾਨੂੰ ਤੁਹਾਡਾ ਆਪਣੇ ਆਪ ਹੀ ਕੰਮ ਬਣ ਜੇ ਹਨਾ, ਤੁਹਾਡੇ ਸੰਜੋਗ ਮਿਲ ਜਾਣ, ਤੁਹਾਡਾ ਜਿਹੜਾ ਰਿਸ਼ਤਾ ਹੈ ਨਾ ਉਹ ਵਧੀਆ ਜੀਵਨ ਸਾਥੀ ਦੇ ਨਾਲ ਹੋਵੇ, ਮੈਂ ਤੁਹਾਨੂੰ ਉਸ ਜਗ੍ਹਾ ਲੈ ਕੇ ਜਾਊਂਗੀ। ਅੱਜ ਮੈਂ ਜੋ ਸਥਾਨ ਦੀ ਗੱਲ ਕਰਨ ਲੱਗੀ ਹਾਂ, ਉਹ ਸਥਾਨ ਤੇ ਬਹੁਤ ਜ਼ਿਆਦਾ ਹਨਾ ਭੀੜ ਲੱਗਦੀ ਹੈ ਤੇ ਜਿਹੜੇ ਵਿਆਹੁਤਾ ਜੋੜੇ ਹੁੰਦੇ ਆ ਹਨਾ, ਉਹ ਆਪਣੇ ਪਤਨੀ ਪਤੀਆਂ ਨੂੰ ਲੈ ਕੇ ਮਤਲਬ ਕਿ ਉਸ ਜਗ੍ਹਾ ਤੇ ਆਉਂਦੇ ਆ ਨਾ। ਮੈਂ ਬਹੁਤ ਵਾਰ ਦੇਖਿਆ, ਉੱਥੇ ਅਸੀਂ ਜਾਂਦੇ ਆਂਗੇ। ਉਹ ਸਥਾਨ ਦਾ ਨਾਂ ਹੈਗਾ ਆਪਣਾ ਟਾਹਲੀਆਣਾ ਸਾਹਿਬ। ਇਹ ਰਾਏਕੋਟ ਜਿਹੜਾ ਆਪਣਾ ਰੋਡ ਹੈ ਨਾ, ਉਹਦੇ ਉੱਪਰ ਰਾਏਕੋਟ, ਖਾਸ ਰਾਏਕੋਟ ਹੀ ਹੈਗਾ ਇਹ। ਤੇ ਟਾਹਲੀਆਣਾ ਸਾਹਿਬ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪਣੇ ਦਸਵੇਂ ਗੁਰੂ ਸਾਹਿਬ ਜੀ ਉੱਥੇ ਆਏ ਸੀ ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਚਿਣਿਆ ਗਿਆ ਸੀ, ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਉੱਥੇ ਗੁਰੂ ਸਾਹਿਬ ਆਏ ਸੀ, ਜਦੋਂ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਉਹ ਗੁਰੂ ਸਾਹਿਬ ਜੀ ਨੂੰ ਉਸੇ ਜਗ੍ਹਾ ਪਤਾ ਲੱਗਿਆ ਸੀ ਟਾਹਲੀਆਣਾ ਸਾਹਿਬ, ਕਿਉਂਕਿ ਉੱਥੇ ਗੁਰੂ ਸਾਹਿਬ ਜੀ ਬੈਠੇ ਸੀਗੇ, ਕਾਹੀਂ ਦੇ ਬੂਟੇ ਦੇ ਲਵੇ ਬੈਠੇ ਸੀਗੇ ਹਨਾ। ਤੇ ਉੱਥੇ ਜਦੋਂ ਗੁਰੂ ਸਾਹਿਬ ਗਏ ਨੇਗੇ ਤੇ ਗੁਰੂ ਸਾਹਿਬ ਨਾਲ ਕਾਫੀ ਉੱਥੇ ਵਾਰਤਾਲਾਪ ਵੀ ਹੋਈ ਨੇ। ਗੁਰੂ ਸਾਹਿਬ ਨੇ ਕਿਹਾ ਵੀ ਦੁੱਧ ਪਿਲਾਓ ਨਾ, ਤੇ ਉਹ ਜਿਹੜੇ ਉੱਥੇ ਮੱਝਾਂ ਚਾਰ ਰਿਹਾ ਸੀਗਾ ਤੇ ਉਹ ਕਹਿੰਦਾ ਵੀ ਜੀ ਮੇਰੇ ਕੋਲੇ ਤਾਂ ਹਨਾ ਵੀ ਜਿਹੜੀਆਂ ਮੱਝਾਂ ਨੇਗੀਆਂ ਵੀ ਇਹ ਜਿਹੜੀਆਂ ਕਿ ਵੀ ਦੁੱਧ ਨਹੀਂ ਦਿੰਦੀਆਂ। ਤਾਂ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਜਾਓ ਤਾਂ ਸਹੀ ਹੈ ਨਾ। ਚਲੋ ਹੁਣ ਜੇ ਮੈਂ ਤੁਹਾਨੂੰ ਇਹ ਦੱਸੂੰਗੀ ਫੇਰ ਕਹੋਗੇ। ਤੁਸੀਂ ਉਸ ਜਗ੍ਹਾ ਦਾ ਇਤਿਹਾਸ ਨਾ ਕੱਢ ਕੇ ਪੜ੍ਹ ਵੀ ਸਕਦੇ ਹੋ ਹਨਾ, ਤੁਹਾਨੂੰ ਮੋਬਾਈਲ ਤੇ ਵੀ ਨਿਕਲ ਆਊਗਾ। ਤੇ ਜਿਹੜੇ ਛੰਨੇ ਦੇ ਵਿੱਚ ਹਨਾ ਉੱਥੇ ਉਹਨੇ ਭਾਈ ਨੇ ਜਿਹੜਾ ਹਨਾ ਉੱਥੇ ਹੈਗੇ ਸੀਗੇ ਧਾਰ ਕੱਢੀ ਸੀ, ਮਤਲਬ ਕਿ ਦੁੱਧ ਚੋਇਆ ਸੀਗਾ, ਉਹਦੇ ਵਿੱਚ ਨਾ ਬਹੁਤ ਜ਼ਿਆਦਾ ਸੁਰਾਖ ਸੀਗੇ। ਉਹ ਸੁਰਾਹੀ ਹਜੇ ਵੀ ਉਸ ਤਰੀਕੇ ਦੀ ਬਣਾ ਕੇ ਨਾ ਉੱਥੇ ਲਗਾਈ ਹੋਈ ਹੈਗੀ। ਤੇ ਗੁਰੂ ਸਾਹਿਬ ਜੀ ਦਾ ਦੇਖੋ, ਜਿਹਨੇ ਵਿਸ਼ਵਾਸ ਕਰਨਾ ਹੈਗਾ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ, ਜਿਹਨੇ ਕਿੰਤੂ ਪਰੰਤੂ ਕਰਨਾ ਉਹਨੂੰ ਕੁਝ ਵੀ ਹਾਸਿਲ ਨਹੀਂ ਹੋਏਗਾ। ਮੈਂ ਤਾਈਓ ਤੁਹਾਨੂੰ ਪੂਰੀ ਗੱਲ ਨਹੀਂ ਦੱਸ ਰਹੀ, ਕਿਉਂਕਿ ਕਈ ਕਹਿਣਗੇ ਲੈ ਇਹ ਤਾਂ ਹੁਣ ਵੀ ਟੋਟਕਿਆਂ ਨਾਲ ਜੋੜੀ ਜਾਂਦੀ ਹੈ, ਇਹ ਤਾਂ ਜਾਦੂ ਟੂਣਿਆਂ ਨਾਲ ਜੋੜੀ ਜਾਂਦੀ ਹੈ, ਤਾਂ ਕਹਿੰਦੇ ਵੀ ਗੁਰੂ ਸਾਹਿਬ ਐਂ ਕਰਦੇ ਸੀ। ਦੇਖੋ ਮੈਂ ਨਹੀਂ ਕਹੂੰਗੀ ਤੁਹਾਨੂੰ, ਇਸ ਇਤਿਹਾਸ ਜਿਹਨੂੰ ਵੀ ਵਧੀਆ ਲੱਗਦਾ ਵੀ ਹਾਂ ਅਸੀਂ ਗੁਰੂ ਸਾਹਿਬਾਂ ਦਾ ਜੀਵਨ ਦੇਖਣਾ, ਤਾਂ ਤੁਸੀਂ ਸਰਚ ਕਰਕੇ ਦੇਖ ਲਓ, ਤੁਹਾਨੂੰ ਸਾਰਾ ਇਤਿਹਾਸ ਉੱਥੇ ਦਾ ਮਿਲ ਜਾਵੇਗਾ। ਤੇ ਦੂਸਰੀ ਗੱਲ, ਜਦੋਂ ਹਨਾ ਉੱਥੇ ਗੁਰੂ ਸਾਹਿਬ ਜੀ ਬੈਠੇ ਸੀ ਤੇ ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਿਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਤਰੀਕੇ ਨਾਲ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਹੈਗਾ, ਤਾਂ ਗੁਰੂ ਸਾਹਿਬ ਜੀ ਨੇ ਕਾਹੀਂ ਦਾ ਬੂਟਾ ਪੱਟ ਕੇ ਕਿਹਾ ਸੀਗਾ ਕਿ ਮੁਗਲਾਂ ਨੇ ਹੁਣ ਆਪਣੀ ਜੜ ਪੱਟ ਲਈ ਹੈ। ਉੱਥੇ ਉਹ ਜਗ੍ਹਾ ਵੀ ਬਣਾਈ ਹੋਈ ਅਲੱਗ, ਕਾਹੀ ਜਿਹੜੀ ਹੁੰਦੀ ਹੈ ਨਾ ਤਿੱਖੀ ਹੁੰਦੀ ਹੈ ਬਹੁਤ ਜ਼ਿਆਦਾ, ਇਸੇ ਨਾਲ ਹੀ ਹੈ ਨਾ ਕੌਰਵਾਂ ਪਾਂਡਵਾਂ ਦਾ ਵੀ ਖਾਤਮਾ ਹੋਇਆ ਸੀਗਾ। ਉਹ ਲੰਬੀ ਕਹਾਣੀ ਕਿਤੇ ਮੈਂ ਤੁਹਾਨੂੰ ਫੇਰ ਕਿਸੇ ਵੀਡੀਓ ਦੇ ਵਿੱਚ ਸੁਣਾਉਂਗੀ। ਤੇ ਉਹ ਉਸੇ ਤਰੀਕੇ ਨਾਲ ਹਨਾ ਜਗ੍ਹਾ ਬਣਾਈ ਹੋਈ ਹੈਗੀ, ਦਸਵੇਂ ਪਾਤਸ਼ਾਹ ਦੇ ਉੱਥੇ ਹੋਏ ਵਾਰਤਾਲਾਪ ਹੋਈ ਸੀ ਹਨਾ। ਤੇ ਆਪਾਂ ਜਿਹੜਾ ਹੈਗਾ ਉੱਥੇ ਗੰਢ ਜੋੜੇ ਲੈ ਕੇ ਆਉਂਦੇ ਹੈਗੇ। ਕਈ ਭੈਣ ਭਰਾ ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹ ਵੀ ਕਹਿਣਗੇ ਵੀ ਗੰਢ ਜੋੜੇ ਹਨਾ ਕੀ ਹੁੰਦੀ ਆ। ਜ਼ਿਆਦਾ ਇਹ ਚਹਿਲ ਨੇ ਨਾ ਜਿਹੜੇ, ਉਹ ਬਹੁਤ ਜਾਂਦੇ ਆ ਆਪਦੇ ਇੱਦਾਂ ਨਾ ਲੈ ਕੇ ਵਿਆਹ ਕਰਕੇ, ਜਦੋਂ ਬਾਅਦ ਦੇ ਵਿੱਚ ਲੜਕੀ ਲੜਕੇ ਦਾ ਵਿਆਹ ਹੋ ਜਾਂਦਾ ਨਾ, ਕਹੀ ਤਾਂ ਮੈਨੂੰ ਇਦਾਂ ਹੀ ਕਹਿ ਦਿੰਦੇ ਨੇ ਵੀ ਤੁਸੀਂ ਲੜਕੀ ਲੜਕਾ ਕਿਉਂ ਬੋਲਦੇ ਹੋ, ਮੁੰਡਾ ਕੁੜੀ ਬੋਲੋ। ਉਹ ਵੀ ਦੇਖੋ, ਇਹਦੇ ਵਿੱਚ ਤੁਸੀਂ ਹੈਗੇ ਤਾਂ ਉਹ ਲੜਕੀ ਲੜਕੀ ਨੇ, ਚਾਹੇ ਮੈਂ ਬੁਆਏ ਗਰਲ ਬੋਲਦਾ, ਚਾਹੇ ਮੈਂ ਲੜਕੀ ਲੜਕਾ ਬੋਲਦਾ, ਚਾਹੇ ਮੈਂ ਮੁੰਡਾ ਕੁੜੀ ਬੋਲਦਾ, ਹੈਗੇ ਤਾਂ ਉਹੀ ਨੇ, ਹਨਾ। ਪਲੀਜ਼ ਇਦਾਂ ਦੀਆਂ ਗੱਲਾਂ ਜੀਆਂ ਨਾ ਨਾ ਕਰਿਆ ਕਰੋ। ਮੈਨੂੰ ਕਹਿਣਗੇ ਪੰਜਾਬੀ ਸਿੱਖ ਲਓ, ਵੀ ਤੁਸੀਂ ਮੁੰਡਾ ਕੁੜੀ ਬੋਲਿਆ ਕਰੋ। ਲੈ ਦੱਸ, ਹੁਣ ਮੈਂ ਪਹਿਲਾਂ ਤਾਂ ਚਾਲੀ ਸਾਲ ਦੀ ਉਮਰ ਦੇ ਵਿੱਚ ਪੰਜਾਬੀ ਸਿੱਖਾਂ, ਹਨਾ। ਵੀ ਪਲੀਜ਼ ਜੋ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹੁੰਦੀ ਹਾਂ ਉਹ ਸੁਣ ਲਿਆ ਕਰੋ, ਹਨਾ। ਨਹੀਂ ਚੰਗਾ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਅੱਗੇ ਕੱਢ ਦਿਆ ਕਰੋ, ਹਨਾ, ਕੋਈ ਗੱਲ ਨਹੀਂ। ਤੇ ਦੇਖੋ ਹੁਣ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਹਿ ਰਹੀ ਹਾਂ ਵੀ ਉੱਥੇ ਦੇਖੋ ਗੰਢ ਜੋੜਾ ਹੁੰਦਾ ਵੀ ਜਿੱਦਾਂ ਕਿ ਪਤੀ ਪਤਨੀ ਜਦੋਂ ਲੜਕਾ ਲੜਕੀ ਮਤਲਬ ਕਿ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਆਉਂਦੇ ਨੇ ਉੱਥੇ। ਉੱਥੇ ਇੱਕ ਮਰਿਆਦਾ ਹੈਗੀ ਵੀ ਜਿਹਨੇ ਅਰਦਾਸ ਕਰਨੀ ਹੈ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਚਾਹੇ ਮੁੰਡੇ ਕੁੜੀ ਦਾ ਵਿਆਹ ਨਹੀਂ ਹੋ ਰਿਹਾ, ਉੱਥੇ ਜਾ ਕੇ ਸਭ ਤੋਂ ਪਹਿਲਾਂ ਅਰਦਾਸ ਕਰਨੀ ਹੈ। ਅਰਦਾਸ ਕਰਕੇ ਫਿਰ ਉੱਥੇ ਨਾ ਪੌਦੇ ਲਗਾਏ ਜਾਂਦੇ ਹੈਗੇ, ਚਾਹੇ ਤੁਸੀਂ ਕਿਸੇ ਵੀ ਚੀਜ਼ ਦਾ ਪੌਦਾ ਲਗਾ ਦਿਓ। ਜ਼ਿਆਦਾਤਰ ਉੱਥੇ ਮੈਂ ਦੇਖੇ ਨੇ ਵੀ ਅੰਬ ਦੇ ਪੌਦੇ ਲਗਾਏ ਜਾਂਦੇ ਆ ਨਾ। ਤੇ ਮੈਂ ਵੀ ਉੱਥੇ ਅਰਦਾਸ ਕੀਤੀ ਹੈ ਨਾ, ਅਸੀਂ ਦੁੱਧ ਪਾਉਣ ਗਏ ਸੀ, ਸਾਡੀ ਮੱਝ ਸੂਈ ਸੀ ਤੇ ਮੈਨੂੰ ਉੱਥੇ ਪਤਾ ਲੱਗਿਆ ਵੀ ਇਸ ਤਰੀਕੇ ਨਾਲ ਇੱਥੇ ਅਰਦਾਸ ਕਰਦੇ ਨੇ। ਤੇ ਮੈਂ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਮੇਰਾ ਭਰਾ ਹਨਾ ਵਿਆਹ ਲਈ ਮੰਨ ਜੇ ਤੇ ਮੇਰੇ ਭਰਾ ਦਾ ਵਿਆਹ ਹੋ ਜੇ ਤੇ ਮੈਂ ਉਹਦੀ ਪਤਨੀ ਨੂੰ ਤੇ ਉਹਨੂੰ ਲੈ ਕੇ ਤੁਹਾਡੇ ਦਰ ਤੇ ਆਉਂਗੀ ਤੇ ਮੈਂ ਇੱਥੇ ਪੌਦੇ ਲਗਾ ਕੇ ਜਾਊਂਗੀ। ਦੇਖੋ ਆਪਾਂ ਮੰਗ ਤਾਂ ਲੈਂਦੇ ਆ, ਪਰ ਪੂਰਾ ਬਹੁਤ ਔਖਾ ਕਰਦੇ ਆ ਨਾ। ਚਾਰ ਸਾਲ ਹੋ ਗਏ ਮੇਰੇ ਭਰਾ ਦੇ ਵਿਆਹ ਹੋਏ ਨੂੰ। ਦੇਖੋ ਮੈਂ ਅਰਦਾਸ ਤਾਂ ਕਰਕੇ ਆਈ ਸੀ ਤੇ ਉਸ ਤੋਂ ਬਾਅਦ ਸਾਡੇ ਪਾਪਾ ਜੀ ਹੋਰੀ ਤੇ ਮੰਮੀ ਚਲੇ ਜਾਂਦੇ ਹੈਗੇ। ਜਦੋਂ ਵੀ ਸਾਡੇ ਹਨਾ ਪੂਰਨਮਾਸੀ ਤੇ ਉੱਥੇ ਦੁੱਧ ਪਾ ਕੇ ਆਉਣੇ ਅਸੀਂ, ਮੱਝਾਂ ਸੂੰਦੀਆਂ ਨੇ ਤੇ ਅਸੀਂ ਦੁੱਧ ਪਾ ਕੇ ਆਉਣੇ ਆਗੇ ਉੱਥੇ। ਉੱਥੇ ਇਹ ਬਾਰਾ ਮਿਲਿਆ ਹੋਇਆ ਇਹ ਵੀ ਹਨਾ ਵੀ ਜੇ ਕਿਸੇ ਦੇ ਘਰ ਦੁੱਧ ਨਹੀਂ ਹੁੰਦਾ ਰਹਿੰਦਾ ਨਾ, ਤਾਂ ਉੱਥੇ ਨਾ ਕੀਲੇ ਮਿਲਦੇ ਆ ਕਿ ਤੁਸੀਂ ਉਹ ਲਿਆ ਕੇ ਆਪਣੇ ਡੰਗਰਾਂ ਕੋਲੇ ਗੱਡ ਦਿਓ ਹਨਾ। ਇਹ ਇੱਕ ਸਰਦਾ ਹੁੰਦੀ ਆ, ਜਿਹਨੇ ਕਿੰਤੂ ਪਰੰਤੂ ਕਰਨੀ ਵੀ ਕੀਲਿਆਂ ਨਾਲ ਕੀ ਹੋ ਜੂ, ਫਲਾਣਾ ਕੀ ਹੋ ਜੂ, ਉਹ ਕਰੀ ਜਾਓ ਹਨਾ। ਸਾਨੂੰ ਵਿਸ਼ਵਾਸ ਹੈ, ਸਾਨੂੰ ਵਾਹਿਗੁਰੂ ਜੀ ਨੇ ਜੋ ਕੁਝ ਦਿੱਤਾ ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਹਨਾ। ਤੇ ਕੱਲ ਵੀ ਮੈਨੂੰ ਇੱਕ ਭੈਣ ਕਹਿੰਦੀ ਸੀ, ਭੈਣੇ ਵੀ ਕੀ ਕਰਾਂ ਮੈਂ, ਕੋਈ ਕਹਿੰਦਾ ਜਪਜੀ ਸਾਹਿਬ ਦੇ ਵਿੱਚ ਸ਼ਕਤੀ ਆ, ਕੋਈ ਕਹਿੰਦਾ ਸੁਖਮਨੀ ਸਾਹਿਬ ਦੇ ਵਿੱਚ ਸ਼ਕਤੀ ਹੈ। ਦੇਖੋ ਸ਼ਕਤੀ ਤਾਂ ਸਿਰਫ ਗੁਰੂ ਸਾਹਿਬ ਜੀ ਦੇ ਵਿੱਚ ਹੈ। ਵਿਸ਼ਵਾਸ ਕਰ ਲਓਗੇ, ਚਾਹੇ ਤੁਸੀਂ ਇਕੱਲੇ ਵਾਹਿਗੁਰੂ ਵਾਹਿਗੁਰੂ ਜਪੀ ਜਾਓ, ਤੁਸੀਂ ਮੂਲ ਮੰਤਰ ਜਪੀ ਜਾਓ, ਤੁਸੀਂ ਦੇਖੋ ਇਹ ਤਾਂ ਇੱਕ ਆਪਾਂ ਨੂੰ ਹੁੰਦਾ ਵੀ ਹਾਂ ਮੈਂ ਇਹ ਪਾਠ ਨੂੰ ਸੰਪੂਰਨ ਕਰ ਲਾਂ ਤਾਂ ਮੇਰੀ ਇਹ ਤਮੰਨਾ ਪੂਰੀ ਹੋ ਜੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਜਿਹੜੇ ਅਨਪੜ੍ਹ ਨੇ ਕੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਨਹੀਂ ਹੁੰਦੀਆਂ? ਡੋਲਾਇਆ ਨਾ ਕਰੋ ਮਨ ਨੂੰ। ਜਦੋਂ ਤੁਹਾਡਾ ਮਨ ਡੋਲ ਗਿਆ, ਤੁਸੀਂ ਬੇੜੀ ਤੋਂ ਤਿੜਕਣ ਲੱਗ ਗਏ ਨਾ, ਫੇਰ ਤੁਹਾਨੂੰ ਕੁਝ ਵੀ ਹਾਸਿਲ ਨਹੀਂ ਹੋਣਾ। ਦੇਖੋ ਇਹ ਮੈਂ ਤੁਹਾਨੂੰ ਕਹਿਣੀ ਹੈ, ਚਾਹੇ ਕੁਝ ਵੀ ਹੈਗਾ, ਵਿਸ਼ਵਾਸ ਰੱਖਿਆ ਕਰੋ, ਦ੍ਰਿੜ ਵਿਸ਼ਵਾਸ ਰੱਖਿਆ ਕਰੋ। ਤੁਸੀਂ ਸੋਚਿਆ ਕਰੋ ਵੀ ਇਹ ਸਾਡਾ ਕੰਮ ਹੋਊਗਾ ਹੀ ਹੋਊਗਾ, ਇਹ ਜ਼ਰੂਰ ਕਰਨਗੇ ਵਾਹਿਗੁਰੂ ਜੀ, ਤਾਂ ਉਹ ਜ਼ਰੂਰ ਹੋਵੇਗਾ ਹੀ ਹੋਵੇਗਾ। ਨੈਗੇਟਿਵ ਨਾ ਜਾਇਆ ਕਰੋ, ਕਿਉਂਕਿ ਨੈਗੇਟਿਵ ਲਿਜਾਣ ਵਾਲੇ ਤੁਹਾਨੂੰ ਬਹੁਤ ਜ਼ਿਆਦਾ ਨੇਗੇ। ਹਰ ਟਾਈਮ ਤੁਹਾਨੂੰ ਨੀਚੇ ਡਿੱਗਣ ਵਾਲੇ ਮਿਲਣਗੇ, ਉੱਪਰ ਉਠਾਉਣ ਵਾਲੇ ਬਹੁਤ ਘੱਟ ਮਿਲਣਗੇ। ਤੇ ਜੇ ਆਪਣੀ ਗੱਲ ਜਿੱਥੋਂ ਸ਼ੁਰੂ ਸੀ ਮੈਂ ਪਲੀਜ਼ ਉੱਥੋਂ ਨਾ ਕਰ ਲਾਂ ਫਿਰ। ਤੇ ਜਿਨ੍ਹਾਂ ਦਾ ਵੀ ਹੈ ਨਾ ਵਿਆਹ ਨਹੀਂ ਹੋ ਰਿਹਾ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਚਾਹੇ ਉਹਦੇ ਪੇਰੈਂਟਸ ਨੇ ਹੈ ਨਾ, ਉਹ ਅਰਦਾਸ ਕਰ ਸਕਦੇ ਨੇ। ਤੁਹਾਡਾ ਬੱਚਾ ਹਨਾ ਅਗਰ ਬਾਹਰ ਹੈਗਾ, ਹੁੰਦਾ ਵੀ ਆਪਣੇ ਬੱਚੇ ਬਾਹਰ ਨੇ ਵੀ ਆਪਾਂ ਨਾ ਨਹੀਂ ਅਰਦਾਸ ਕਰ ਸਕਦੇ, ਅਗਰ ਤੁਸੀਂ ਉੱਥੇ ਜਾ ਕੇ ਅਰਦਾਸ ਕਰੋਗੇ ਤਾਂ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ ਹਨਾ। ਤੁਸੀਂ ਜਾਇਓ ਉੱਥੇ, ਦੇਗ ਸਜਾਇਓ, ਦੇਗ ਸਜਾ ਕੇ ਤੁਸੀਂ ਉਸ ਸਥਾਨ ਤੇ ਖੜ ਕੇ ਅਰਦਾਸ ਕਰਿਓ ਕਿ ਹੇ ਵਾਹਿਗੁਰੂ ਜੀ, ਮੇਰੀ ਬੇਟੀ ਦਾ ਜਾਂ ਬੇਟੇ ਦਾ ਜਾਂ ਬੱਚਾ ਖੁਦ ਜਾਵੇ, ਮੇਰਾ ਵਿਆਹ ਹੋ ਜੇ।
ਵਾਹਿਗੁਰੂ ਜੀ, ਮੈਂ ਆਪਣੀ ਪਤਨੀ ਨੂੰ ਜਾਂ ਮੈਂ ਆਪਣੇ ਪਤੀ ਨੂੰ ਤੁਹਾਡੇ ਦਰ ਤੇ ਹਨਾ ਬਾਅਦ ਦੇ ਵਿੱਚ ਅਸੀਂ ਗੰਢ ਜੋੜੇ ਦੇ ਰੂਪ ਦੇ ਵਿੱਚ ਹਨਾ, ਜੋੜੀ ਦੇ ਰੂਪ ਦੇ ਵਿੱਚ ਤੁਹਾਡੇ ਦਰ ਤੇ ਹਨਾ ਆਵਾਂਗੇ ਤੇ ਅਸੀਂ ਪੌਦੇ ਲਗਾ ਕੇ ਜਾਵਾਂਗੇ। ਵਾਹਿਗੁਰੂ ਜੀ, ਸਾਡੇ ਸੰਜੋਗ ਮਿਲਾ ਦਿਓ ਹਨਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਹੈ ਉਸ ਨੂੰ ਕੱਟ ਦਿਓ, ਕਿਉਂਕਿ ਸੰਜੋਗ ਮਿਲਾਉਣ ਵਾਲੇ ਤੁਸੀਂ ਹੀ ਹੋ, ਕਿਰਪਾ ਕਰੋ ਸਾਡੇ ਸੰਜੋਗ ਮਿਲਾ ਦਿਓ। ਇਹ ਅਰਦਾਸ ਜਦੋਂ ਤੁਸੀਂ ਉੱਥੇ ਕਰਕੇ ਆਓਗੇ, ਇੱਕ ਸੌ ਇੱਕ ਪਰਸੈਂਟ ਤੁਹਾਡਾ ਵਿਆਹ ਹੋਵੇਗਾ ਹੀ ਹੋਵੇਗਾ। ਇਹਦੇ ਵਿੱਚ ਕੋਈ ਅਥਕਥਨੀ ਹੈ ਹੀ ਨਹੀਂ, ਕੋਈ ਤੁਹਾਨੂੰ ਟੋਟਕਾ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਕੁਝ ਹੋਰ ਕਰਨ ਦੀ ਲੋੜ ਨਹੀਂ। ਬਸ ਤੁਸੀਂ ਉੱਥੇ ਦੇਗ ਸਜਾ ਕੇ ਅਰਦਾਸ ਕਰਵਾਉਣੀ ਹੈ। ਉਸ ਤੋਂ ਬਾਅਦ ਤੁਸੀਂ ਨੇ ਜਦੋਂ ਤੁਹਾਡਾ ਵਿਆਹ ਹੁੰਦਾ ਹੈਗਾ, ਉਸ ਤੋਂ ਬਾਅਦ ਆਪਣੀ ਪਤਨੀ ਨੂੰ ਜਾਂ ਪਤੀ ਨੂੰ ਲਿਜਾ ਕੇ ਜਾਂ ਬੱਚਿਆਂ ਨੂੰ ਲਿਜਾ ਕੇ ਤੁਸੀਂ ਉੱਥੇ ਪੌਦੇ ਜਿਹੜੇ ਤੁਸੀਂ ਸੁੱਖ ਕੇ ਆਵੋਗੇ ਉਹ ਜ਼ਰੂਰ ਲਗਾ ਕੇ ਆਉਣੇ ਨੇ। ਵਿਸ਼ਵਾਸ ਰੱਖਿਓ ਇਸ ਚੀਜ਼ ਨੂੰ, ਇਹ ਨਾ ਸੋਚਿਓ ਹਨਾ ਵੀ ਪਤਾ ਨਹੀਂ ਹੋਊਗਾ ਤੇ ਨਹੀਂ ਹੋਊਗਾ। ਅਗਰ ਤੁਸੀਂ ਇਹ ਸੋਚੋਗੇ ਫਿਰ ਤਾਂ ਕੁਝ ਹਾਸਲ ਨਹੀਂ ਹੋਣ ਵਾਲਾ। ਤੇ ਉਸ ਤੋਂ ਬਾਅਦ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਨਾ ਹੈ। ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਮੈਂ ਇਹ ਪਾਠ ਆਪਣੇ ਸੰਜੋਗਾਂ ਵਾਸਤੇ ਕਰ ਰਿਹਾ ਕਿ ਮੈਨੂੰ ਵਧੀਆ ਜੀਵਨ ਸਾਥੀ ਮਿਲੇ ਜਾਂ ਜੀਵਨ ਸਾਥਣ ਮਿਲੇ। ਵਾਹਿਗੁਰੂ ਜੀ, ਇਹ ਪਾਠ ਦੀ ਫਲ ਹੈ ਜਿਹੜਾ ਉਹ ਸਾਡੀ ਜੋੜੀ ਨੂੰ ਦੇਣਾ। ਵਾਹਿਗੁਰੂ ਜੀ, ਕਿਰਪਾ ਕਰਨੀ, ਮੇਰੇ ਸੰਜੋਗ ਮਿਲਾ ਦਿਓ ਤੇ ਮੇਰਾ ਜੀਵਨ ਸਾਥੀ ਜੋ ਵੀ ਹੈ ਉਹ ਮੈਨੂੰ ਮਤਲਬ ਕਿ ਗੁਰਸਿੱਖ ਪਰਿਵਾਰ ਦੇ ਵਿੱਚ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ, ਵਾਹਿਗੁਰੂ ਜੀ ਨੂੰ ਉਸ ਤਰੀਕੇ ਨਾਲ ਤੁਸੀਂ ਜ਼ਰੂਰ ਕਿਹੋ ਨਾ। ਤੁਸੀਂ ਲਗਾਤਾਰ ਇਸ ਪਾਠ ਨੂੰ ਤੁਸੀਂ ਇਕਤਾਲੀ ਦਿਨ ਲਗਾਤਾਰ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਇਸ ਤਰੀਕੇ ਨਾਲ ਸਵੇਰੇ ਪਹਿਲਾਂ ਵੀ ਅਰਦਾਸ ਕਰਨੀ ਹੈ, ਮਤਲਬ ਕਿ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਹੈ ਤੁਸੀਂ ਕਰਨਾ ਹੈ। ਤੇ ਇੱਕ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਜ਼ਰੂਰ ਸ਼ੁਰੂ ਕਰੋ, ਚਾਹੇ ਤੁਸੀਂ ਦੋ ਅਸ਼ਟਪਦੀਆਂ ਕਰੋ, ਚਾਹੇ ਤੁਸੀਂ ਅੱਧਾ ਪਾਠ ਕਰ ਲਓ, ਚਾਹੇ ਤੁਸੀਂ ਸੰਪੂਰਨ ਪਾਠ ਕਰ ਲਓ, ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ। ਤੁਸੀਂ ਜੋ ਮੰਗੋਗੇ ਤੁਹਾਨੂੰ ਉਹੀ ਮਿਲੂਗਾ ਹਨਾ। ਇਹ ਨਹੀਂ ਹੁੰਦਾ ਵੀ ਹਾਂ ਮੈਂ ਪਾਠ ਕਰ ਲਿਆ ਮੈਨੂੰ ਨਹੀਂ ਮਿਲਿਆ, ਬਿਲਕੁਲ ਵੀ ਨਹੀਂ ਹੋ ਸਕਦਾ ਵੀ ਤੁਸੀਂ ਅਗਰ ਵਾਹਿਗੁਰੂ ਜੀ ਨੂੰ ਅਰਦਾਸ ਕਰੋ ਤੇ ਵਾਹਿਗੁਰੂ ਜੀ ਤੇ ਭਰੋਸਾ ਕਰੋ ਤੇ ਤੁਹਾਨੂੰ ਨਾ ਮਿਲੇ। ਜਿਹੜਾ ਮੈਂ ਤੁਹਾਨੂੰ ਇਹ ਦੱਸਿਆ, ਮੈਂ ਦੁਬਾਰਾ ਤੋਂ ਦੱਸ ਦਿੰਨੀ ਆ, ਇਹ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ ਹੈਗਾ, ਆਪਣੇ ਰਾਏਕੋਟ ਹੈ ਇਹ। ਤੇ ਉਸ ਤੋਂ ਤੁਸੀਂ ਜਾ ਕੇ ਅਰਦਾਸ ਕਰ ਸਕਦੇ ਹੋ। ਤੁਸੀਂ ਇਹਨੂੰ ਸਰਚ ਕਰਕੇ ਗੁਰਦੁਆਰਾ ਸਾਹਿਬ ਨੂੰ ਦੇਖ ਲੈਣਾ ਹਨਾ, ਤੁਹਾਨੂੰ ਜ਼ਰੂਰ ਮਿਲੇਗਾ। ਤੇ ਤੁਸੀਂ ਉੱਥੇ ਜਾ ਕੇ ਅਰਦਾਸ ਕਰਿਓ ਜੋ ਮੈਂ ਤੁਹਾਨੂੰ ਦੱਸਿਆ ਹੈਗਾ, ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਦੂਸਰੀ ਜਿਹੜੇ ਮੈਂ ਉਹ ਟੋਟਕੇ ਤੁਹਾਨੂੰ ਦੱਸੇ ਨੇਗੇ, ਉਹਦਾ ਮੈਂ ਲਿੰਕ ਵੀ ਪਾ ਦੂੰਗੀ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਲਾਲ ਕੱਪੜੇ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਹੈ ਨਾ ਬਣਾ ਕੇ ਉੱਪਰ ਰੱਖ ਦਿਓ, ਜਾਂ ਘੁਮਾਇਆ ਘੁਮਿਆਰਾਂ ਦੀ ਹੈ ਨਾ ਸੋਟੀ ਹੁੰਦੀ ਜਿਹੜੀ, ਉਹ ਵੀ ਉਹਨਾਂ ਤੋਂ ਰਖਾਈ ਜਾਂਦੀ, ਜਿਵੇਂ ਕਿ ਕਿਸੇ ਬੱਚੇ ਦਾ, ਲੜਕੀ ਦਾ ਜਾਂ ਲੜਕੇ ਦਾ ਵਿਆਹ ਨਾ ਹੁੰਦਾ ਹੋਵੇ ਹਨਾ, ਘੁਮਿਆਰਾਂ ਦੇ ਘਰੋਂ ਹਨਾ ਚੱਕ ਦਾ ਜਿਹੜਾ ਸੋਟਾ ਹੁੰਦਾ ਉਹ ਲਿਆ ਕੇ। ਦੇਖੋ ਇਹ ਇੱਕ ਬਹਾਨੇ ਹੁੰਦੇ ਆ, ਸਿਰਫ ਇਹ ਅਰਦਾਸ ਤੇ ਸਰਧਾ ਰੱਖਣੀ ਹੈ ਵਾਹਿਗੁਰੂ ਜੀ ਤੇ, ਕਿਉਂਕਿ ਕਰਨ ਵਾਲੇ ਤਾਂ ਉਹ ਨੇ, ਇੱਕ ਕਹਿੰਦੇ ਜਰੀਆ ਹੋ ਜਾਂਦਾ ਵਿੱਚ ਹਨਾ, ਜਿਵੇਂ ਕਿ ਹੁਣ ਟਾਈਫਾਇਡ ਹੋ ਗਿਆ ਕਿਸੇ ਨੂੰ ਹਨਾ, ਟਾਈਫਾਇਡ ਦੇ ਥੌਲੇ ਵੀ ਪਾਉਂਦੇ ਆ, ਦਵਾਈਆਂ ਜਿੰਨੀਆਂ ਮਰਜ਼ੀ ਲਈ ਜਾਓ, ਪਰ ਦਵਾਈ ਦੇ ਨਾਲ ਹੋਣਾ ਤਾਂ ਠੀਕ ਹੈ, ਬਾਕੀ ਸਮੇਂ ਦੇ ਨਾਲ ਉਹ ਚੀਜ਼ ਠੀਕ ਹੋ ਜਾਂਦੀ ਹੈ। ਆਪਾਂ ਨੂੰ ਹੋ ਜਾਂਦਾ ਵੀ ਥੌਲਿਆਂ ਦੇ ਨਾਲ ਠੀਕ ਹੋ ਗਿਆ, ਹਨਾ। ਇਹ ਬਸ ਇਹੀ ਗੱਲ ਹੁੰਦੀ, ਕਹਿੰਦੇ ਲਜਾਵੇ ਆਪ ਚੜਾਵੇ ਤਾਪ, ਇੱਕ ਬਹਾਨਾ ਬਣਾਉਂਦੇ ਨੇ ਗੁਰੂ ਸਾਹਿਬ ਜੀ। ਤਾਂ ਵਿਸ਼ਵਾਸ ਰੱਖ ਲਿਓ ਗੁਰੂ ਸਾਹਿਬ ਜੀ ਤੇ, ਜਿਹਨੇ ਵਿਸ਼ਵਾਸ ਕਰ ਲਿਆ ਉਹ ਜ਼ਰੂਰ ਤਰੇਗਾ ਹੀ ਤਰੇਗਾ, ਉਹ ਕਦੇ ਵੀ ਡੁੱਬੇਗਾ ਨਹੀਂ। ਕਿਉਂਕਿ ਮੈਂ ਤੁਹਾਡੇ ਸਾਹਮਣੇ ਹੈ ਨਾ ਪੂਰੀ ਮਿਸਾਲ ਬੈਠੀ ਆਂਗੀ, ਜਿਹੜੇ ਮੇਰੀ ਜੀਵਨੀ ਨੂੰ ਜਾਣਦੇ ਹੈਗੇ ਹਨਾ, ਮੈਨੂੰ ਅਸਲੀਅਤ ਤੇ ਜਾਣਦੇ ਹੈਗੇ ਵੀ ਹਾਂ ਇਹਦਾ ਜੀਵਨ ਕੀ ਹੈ, ਇਹਦੇ ਜ਼ਿੰਦਗੀ ਦੇ ਵਿੱਚ ਕੀ ਕੀ ਘਟਨਾਵਾਂ ਹੋਈਆਂ ਨੇ, ਕੀ ਕੀ ਇਹਨੂੰ ਵਾਹਿਗੁਰੂ ਜੀ ਨੇ ਦਿੱਤਾ। ਉਸੇ ਵਿਸ਼ਵਾਸ ਦੇ ਜ਼ਰੀਏ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਕਦੇ ਵੀ ਡੋਲਿਓ ਨਾ, ਕਦੇ ਵੀ ਵਾਹਿਗੁਰੂ ਜੀ ਦਾ ਦਰ ਨਾ ਛੱਡਿਓ। ਹਮੇਸ਼ਾ ਇਹ ਸੋਚੋ ਕਿ ਵਾਹਿਗੁਰੂ ਜੀ ਕੱਲ੍ਹ ਵਾਲਾ ਸਾਡਾ ਆਉਣ ਵਾਲਾ ਜੋ ਉਹ ਬਹੁਤ ਹੀ ਵਧੀਆ ਲੈ ਕੇ ਆਉਣਗੇ, ਤਾਂ ਤੁਹਾਡੇ ਵਿਸ਼ਵਾਸ ਨੂੰ ਜ਼ਰੂਰ ਫਲ ਲੱਗੇਗਾ। ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਦੂਸਰੇ ਚੈਨਲ ਨੂੰ ਕਿਰਨ ਕੁਕਿੰਗ ਐਂਡ ਸਟਿਚਿੰਗ ਨੂੰ ਸਬਸਕ੍ਰਾਈਬ ਕਰ ਲਓ। ਤੇ ਉਸ ਚੈਨਲ ਤੇ ਮੈਂ ਸੈਟਰਡੇ ਨੂੰ ਲਾਈਵ ਹੋਵਾਂਗੀ ਤਿੰਨ ਤੋਂ ਚਾਰ ਦੇ ਵਿੱਚ ਵਿੱਚ, ਕਿਉਂਕਿ ਸਾਰੇ ਮੇਰੇ ਭੈਣ ਭਰਾ ਮੈਨੂੰ ਕਹਿ ਰਹੇ ਨੇ ਹਨਾ ਵੀ ਦੀਦੀ ਤੁਸੀਂ ਲਾਈਵ ਹੋਵੋ, ਤੇ ਮੈਂ ਉਸ ਚੈਨਲ ਤੇ ਲਾਈਵ ਵੀ ਹੋਵਾਂਗੀ ਤੇ ਤੁਹਾਨੂੰ ਪ੍ਰਤੱਖ ਮਿਸਾਲ ਦਿਖਾਵਾਂਗੀ। ਪੰਜ ਮਹੀਨੇ ਇਦੋਂ ਪੰਜ ਕੁ ਮਹੀਨੇ ਪਹਿਲਾਂ ਹੀ ਪ੍ਰਤੱਖ ਕਿ ਗੁਰੂ ਸਾਹਿਬ ਜੀ ਨੇ ਕਿਵੇਂ ਮੇਰੀ ਇੱਕ ਭੈਣ ਦੇ ਸਾਰੇ ਕਾਰਜ ਸਿੱਧ ਕੀਤੇ ਨੇ। ਉਹ ਭੈਣ ਪਹਿਲਾਂ ਮੇਰੇ ਇਹ ਚੈਨਲ ਤੇ ਵੀ ਜੁੜੀ ਸੀ, ਜਦੋਂ ਇਹ ਮੈਂ ਚੈਨਲ ਬਣਾਇਆ ਸੀ ਉਦੋਂ ਦੀ ਉਹ ਮੇਰੇ ਨਾਲ ਜੁੜੀ ਹੋਈ ਹੈ, ਤੇ ਹੁਣ ਉਹ ਦੂਸਰੇ ਚੈਨਲ ਤੇ ਵੀ ਆਉਂਦੀ ਹੈਗੀ ਹਨਾ। ਤੇ ਉਹ ਸਮਾਣੇ ਦੀ ਮੈਂ ਤੁਹਾਨੂੰ ਸਾਰੀ ਉਹਦੀ ਕਹਾਣੀ ਉਸ ਚੈਨਲ ਤੇ ਉਸ ਦਿਨ ਦੱਸਾਂਗੀ ਕਿ ਕਿਵੇਂ ਵਾਹਿਗੁਰੂ ਜੀ ਨੇ ਉਹਦੀ ਸੁਣੀ ਹੈ, ਕਿਉਂਕਿ ਉਹਨੇ ਮੇਰੇ ਤੇ ਵੀ ਵਿਸ਼ਵਾਸ ਕੀਤਾ ਤੇ ਜੋ ਮੈਂ ਉਹਨੂੰ ਦੱਸਿਆ ਉਸ ਤੇ ਵੀ ਵਿਸ਼ਵਾਸ ਕੀਤਾ। ਜਿਸ ਤਰੀਕੇ ਨਾਲ ਮੈਂ ਉਹਨੂੰ ਦੱਸਿਆ ਉਸੇ ਤਰੀਕੇ ਨਾਲ ਉਹ ਕਰਦੀ ਰਹੀ, ਤੇ ਅੱਜ ਪੰਦਰਾਂ ਸਾਲਾਂ ਬਾਅਦ ਪੰਦਰਾਂ ਸਾਲਾਂ ਬਾਅਦ ਉਹਦੇ ਦੋ ਬੇਟੇ ਹੋਏ ਨੇ। ਤੁਹਾਨੂੰ ਕਿਵੇਂ ਹੋਏ ਨੇ, ਕੀ ਕਹਾਣੀ ਹੈ, ਉਹ ਮੈਂ ਸਾਰੀ ਤੁਹਾਨੂੰ ਲਾਈਵ ਤੇ ਉਸ ਚੈਨਲ ਤੇ ਦੱਸੂੰਗੀ। ਤੇ ਸੈਟਰਡੇ ਨੂੰ ਮੈਂ ਦੁਬਾਰਾ ਦੱਸ ਦਿੰਦੀ ਹਾਂ, ਤਿੰਨ ਤੋਂ ਚਾਰ ਵਜੇ ਦੇ ਵਿੱਚ ਮੈਂ ਲਾਈਵ ਹੋਵਾਂਗੀ। Kiran cooking and stitching channel ਦਾ ਨਾਂ ਹੈ ਆਪਣੇ ਦਾ, ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਪਾ ਦੂੰਗੀ। ਤੇ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।